ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਸਮਾਗ, ਸਮਾਗ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਨੇੜੇ ਇਹਦੇ ਪਿੰਡ ਇੱਕ ਪਾਸੇ ਮੌੜ ਹੈ, ਵਾੜਾ ਕਿਸ਼ਨਪੁਰਾ ਇਹਦੇ ਨੇੜੇ ਹੈ, ਸੂਰਘੁਰੀ ਮੜਾਕ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਵੈਸੇ ਤਾਂ ਵਪਾਰ ਦਾ ਕੰਮ ਵੀ ਕਰਦੇ ਆ, ਪਰ ਅੱਜ ਜਿਹੜੀ ਇਹ ਵਹਿੜ ਤੁਹਾਨੂੰ ਦਿਖਾ ਰਹੇ ਆ, ਇਹ ਬਾਈ ਜੋੜਾ ਫਾਰਮ ਚੋਂ ਲਿਆਏ ਸੀਗੇ। ਉਦੋਂ ਇੱਕ ਵੇਚਤੀ ਸੀ ਇਹ, ਉਦੋਂ ਬਾਈ ਦੱਸਦਾ ਸੀ 50 ਕੁ ਦਿਨਾਂ ਦੀ ਗੱਭਣ ਸੀ, ਪਰ ਉਦੋਂ ਸੌਦਾ ਕਿਸੇ ਨਾਲ ਨਹੀਂ ਹੋਇਆ ਤੇ ਬਾਈ ਨੇ ਘਰੇ ਰੱਖ ਲਈ। ਹੁਣ ਇਹ ਤਾਜੀ ਸੂਈ ਵੀ ਹੈ। ਇਹ ਤੁਹਾਨੂੰ ਚੁਆਈ ਤੋਂ ਪਹਿਲਾਂ ਦੀ ਵੀਡੀਓ ਦਿਖਾਉਣੀ ਹੈ। ਉਹਨੂੰ ਕੇਰਾਂ ਪੱਠਿਆਂ ਦਾ ਇਹਨੂੰ ਲਾਲਚ ਦਿੱਤਾ ਹੈ। ਵੈਸੇ ਟਾਈਮ ਚੁਆਈ ਦਾ ਹੋ ਗਿਆ, ਉਹਦੇ ਕਰਕੇ ਪਸਮੀ ਖੜੀ ਹੈ। ਸੋ ਆਪਾਂ ਡਿਟੇਲ 'ਚ ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਇਹਦੇ ਨਾਲ ਬੱਚਾ ਵੱਛੀ ਹੈ, ਵੱਛੀ ਵੀ ਚੰਗੇ ਢਾਂਚੇ ਦੀ ਹੈ ਕਿਉਂਕਿ ਗਾਂ ਆਪ ਚੰਗੀ ਹੈ। ਨਾੜੂਆ ਨਾਲ ਆ ਬੱਚੇ ਦਾ, ਹਜੇ ਬਿਲਕੁਲ ਇਹ ਤਾਜੀ ਸੂਈ ਵੀ ਤੁਹਾਨੂੰ ਗਾਂ ਦਿਖਾਉਣ ਲੱਗਾ। ਆਓ ਜਾਣਕਾਰੀ ਲਈਏ, ਫਿਰ ਤੋਰਾਂਗੇ। ਚੰਗੀ ਲੱਗੂਗੀ ਤਾਂ ਆ ਕੇ ਤਸੱਲੀ ਕਰ ਲਿਓ। ਫਿਕਸ ਹਵਾਨੇ ਦੀ ਹੈ ਤੇ ਇਹ ਪਹਿਲਾਂ ਵੀਡੀਓ ਇੱਕ ਚੈਨਲ ਦੇ ਉੱਤੇ ਪਈ ਹੈ, ਜਦੋਂ ਮਤਲਬ ਇਹ ਹੁਣ 9 ਮਹੀਨੇ ਪੂਰੇ ਕਰਕੇ ਆਪਦੇ ਸੂਈ ਹੈ, ਤਾਂ ਉਹਦੇ ਹਿਸਾਬ ਤੇ ਦੇਖ ਲਓ ਵੀ ਉਦੋਂ 50 ਕੁ ਦਿਨਾਂ ਦੀ ਇਹ ਗੱਭਣ ਸੀਗੀ। ਉਸ ਵੀਡੀਓ 'ਚ ਇਹ ਗਾਂ ਦਿਖਾਈ ਸੀ, ਵੈੜ ਦਿਖਾਈ ਸੀ। ਆਓ ਡਿਟੇਲ ਬਾਈ ਜੀ ਹੋਰਾਂ ਤੋਂ ਇਹਦੇ ਬਾਰੇ ਲਈਏ, ਫਿਰ ਇਹਨੂੰ ਆਪਾਂ ਤੋਰਾਂਗੇ ਵੀ ਤੇ ਵੀਡੀਓ ਦੇ ਵਿੱਚ ਹੀ ਆਪਾਂ ਧਾਰਾਂ ਵੀ ਮਾਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਆਪਣਾ।
ਜਸਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਬਾਈ, ਆਪਾਂ ਇਹ ਵੈੜ ਉਸ ਵੀਡੀਓ 'ਚ ਦਿਖਾਈ ਸੀ ਉਦੋਂ ਜਦੋਂ ਆਪਾਂ?
ਹਾਂਜੀ ਹਾਂਜੀ ਹਾਂਜੀ, ਉਦੋਂ 50 ਦਿਨ ਦੀ ਗੱਭਣ ਸੀ ਇਹ ਤੇ ਇਹਦੇ ਪੈਸੇ ਵੀ ਚੰਗੇ ਲੱਗੇ ਸੀ ਆਪਾਂ ਨੂੰ।
ਹਾਂ,
ਆਪਾਂ ਮੁੱਲ 65,000 ਕੀਤਾ ਸੀ, ਆਪਾਂ ਨੂੰ 60,000 ਦਿੰਦੇ ਸੀਗੇ।
ਅੱਛਾ, ਪਰ ਉਦੋਂ ਆਪਾਂ ਨਹੀਂ ਸੇਲ ਕੀਤੀ।
ਪਰ ਆਪਾਂ ਇਹ ਲਾਲਚ ਕਰਕੇ ਵੀ ਇਹ ਸਵਾ ਕੇ ਵੇਚਾਂਗੇ।
ਠੀਕ ਹੈ, ਦੂਜੀ ਵੇਚੀ ਸੀ ਉਦੋਂ?
ਹਾਂ, ਦੂਜੀ ਵੇਗੀ ਸੀ, ਉਹ ਬਹੁਤ ਚੰਗੀ ਵੇਗੀ ਸੀਗੀ, ਇਹ ਫਿਰ ਤਾਂ ਰੱਖ ਲਈ ਆਪਾਂ ਜੀ।
ਹੂੰ, ਠੀਕ ਹੈ। ਅੱਛਾ ਬਾਈ, ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 14 ਦਿਨ ਹੋ ਗਏ ਜੀ।
14 ਦਿਨ ਹੋ ਗਏ ਅੱਜ। ਨਾੜੂਆ ਹਜੇ ਵੀ ਫਿਰ ਨਾਲ ਆ ਬੱਚੇ ਦਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, 14 ਦਿਨਾਂ ਦੀ ਸੂਈ, ਹੁਣ ਦੁੱਧ ਕਿੰਨਾ ਹੋਊ ਬਾਈ?
ਇਹ ਜੀ 22 ਕਿਲੋ ਤੁਲਮਾ ਜੀ, ਉਹ ਲੀਟਰ ਮਾਰ ਕੇ 24 ਹੋ ਜਾਣਗੇ ਜੀ।
ਠੀਕ ਹੈ, 22 ਕਿਲੋ ਤੋਲਵਾਂ ਤੇ ਜੇ ਲੀਟਰ ਮਾਰ ਗਏ ਤਾਂ ਹੋ ਸਕਦਾ ਵੱਧ ਹੋਵੇ।
ਹਾਂਜੀ, ਵੱਧ ਹੋ ਜਾਣਗੇ।
ਠੀਕ ਹੈ। ਵੈਸੇ ਹਜੇ ਦੁੱਧ ਹੋਰ ਕਿੰਨਾ ਕੁ ਤੁਹਾਡੇ ਹਿਸਾਬ ਚ ਗਰਮੀ ਹੈ, ਕਿੰਨਾ ਕੁ ਦੇ
ਇਹ ਉਦੋਂ ਫਾਰਮ 'ਚੋਂ ਲਈ ਸੀ, ਉਦੋਂ 30 ਲੀਟਰ ਕਹਿ ਕੇ ਦਿੱਤੀ ਸੀ ਆਪਾਂ ਨੂੰ ਉਹਨਾਂ ਨੇ।
ਪਹਿਲਾ ਸੂਆ?
ਹਾਂ, ਪਹਿਲਾ ਸੂਆ ਜੀ।
ਐਤਕੀ ਦੂਜਾ ਸੂਈ ਹੈ?
ਹਾਂ, ਦੂਜਾ ਸੂਈ, ਥੋੜੀ ਗਰਮੀ ਕਰਕੇ ਥੋੜਾ ਜਿਹਾ ਹੋ ਗਿਆ ਜੀ ਇੱਕ ਤਾਂ।
ਠੀਕ ਹੈ। ਅੱਛਾ, ਕੀ ਹੁਣ ਕੀ ਡਿਮਾਂਡ ਰੱਖਦੇ ਹੋ ਇਹਦੀ?
ਇਹਦਾ 1.45 ਜੀ।
1.45। ਬੱਚਾ ਵੱਛੀ ਹੈ, ਉਹਦਾ ਸੀਮਨ ਦੀ ਕੋਈ ਡਿਟੇਲ ਹੈ ਜਾਂ ਨਹੀਂ?
ਹਾਂਜੀ, ਸੀਮਨ ਡਿਟੇਲ ਬਹੁਤ ਚੰਗੀ ਟੀਕੇ ਦੀ ਪਰ ਸੀਗਾ ਆਪਣਾ ਲੱਗਿਆ ਵੇ, ਸਟਰਾ ਵੀ ਆਪਣੇ ਕੋਲੇ ਪਈ ਹੈ ਜੀ।
ਠੀਕ ਹੈ, ਸਟਰਾ ਉਦੋਂ ਦੇਤੇ ਸੀ ਉਹਨਾਂ ਨੇ ਨਾਲ?
ਹਾਂਜੀ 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 ਹਾਂਜੀ।
ਠੀਕ ਹੈ। ਸੋ ਦੋਸਤੋ, 1,45,000 ਰੇਟ। ਵੈਸੇ ਤਾਂ ਗਾਂ ਚੰਗੀ ਹੈ ਤਾਂ ਨੈਚੁਰਲੀ ਆ ਬੱਚਾ ਮਾਂ ਤੇ ਵੀ ਜਾਵੇ ਤਾਂ ਵੀ ਚੰਗਾ ਹੀ ਬਣਨਾ, ਟੌਪ ਦੀ ਵੱਛੀ ਹੈ। ਚੰਗੀ ਗੱਲ ਆ, ਬਾਈ ਨੇ ਸੱਚ ਦੱਸਿਆ, ਹਾਲਾਂਕਿ ਗਰਮੀ ਦੀ ਰੁੱਤ ਹੈ, ਨਾੜੂਆ ਨਾਲ ਹੈ। ਜੇ ਨਾੜੂਆ ਨਾਲ ਦੇਖਦੇ ਆ ਤਾਂ ਕਈ ਵਾਰ ਗਰਮੀ 'ਚ ਚੌਥੇ ਪੰਜਵੇਂ ਦਿਨ ਨਾੜੂਆ ਟੁੱਟ ਕੇ ਡਿੱਗ ਪੈਂਦਾ ਹੁੰਦਾ। ਸੋ ਮਤਲਬ ਹਜੇ ਸੂਈ ਨੂੰ ਇਹ ਤੁਹਾਨੂੰ ਦਿਨ ਬਾਈ ਨੇ ਦੱਸਤੇ ਹੈ। ਲੰਬਾਈ ਫੁੱਲ ਹੈ, ਉੱਚੀ ਫੁੱਲ ਹੈ ਤੇ ਜਿਹੜੀ ਮੈਨੂੰ ਖਾਸ ਚੀਜ਼ ਦਿਸਦੀ ਹੈ ਉਹ ਫਿਕਸ ਹਵਾਨਾ ਹੈ। ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਬਾਈ ਇਹ ਹੁਣ ਪਸਮਾਚ ਹੋਈ ਖੜੀ ਹੈ, ਚੁਆਈ ਕਿੰਨੇ ਵਜੇ ਕਰਦੇ ਹੋ ਤੁਸੀਂ?
ਅਸੀਂ 5 ਤੋਂ ਪਹਿਲਾਂ ਪਹਿਲਾਂ ਕਰ ਲੈਂਦੇ ਹਾਂ ਜੀ।
5 ਤੋਂ ਪਹਿਲਾਂ।
ਹਾਂਜੀ
ਹੁਣ ਤਾਂ ਲਗਭਗ ਟਾਈਮ 6 ਵੱਜਣ ਵਾਲਾ ਹੈ।
ਹਾਂਜੀ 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 ਹਾਂ ਹਾਂਜੀ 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 ਹਾਂਜੀ।
ਇਹ ਫਿਰ ਤਾਂ ਜਿਹੜਾ ਉਹ ਹੁਣ ਇਹ ਪਸਮੀ ਖੜੀ ਹੈ। ਚਲੋ ਬਾਈ ਖੋਲੋ ਇਹਨੂੰ ਫਿਰ ਆਪਾਂ ਦਿਖਾਈਏ। ਸੋ ਦੋਸਤੋ, ਟਾਈਮ 6:09, ਪਸਮਾ ਚ ਤਾਂ ਵੀ ਘੰਟਾ ਲੇਟ ਹੈ, ਤਾਂ ਹੀ ਰੰਭਦੀ ਹੈ, ਕਿਉਂਕਿ ਘੰਟਾ ਲੇਟ ਹੋ ਗਈ ਗਾਂ। ਹੁਣ ਇਹਨੂੰ ਇਹ ਆ ਵੀ ਛੇਤੀ ਚੋ ਲਓ। 22 ਕਿਲੋ ਕੰਡੇ ਤੋਲ ਕੇ ਦੁੱਧ ਲੈ ਲਿਓ, ਦੁੱਧ ਦੇਊਗੀ ਇਹ। ਹੋ ਸਕਦਾ ਵੀ ਚੰਗੀ ਸੇਵਾ ਨਾਲ ਠੰਡ ਚ ਆ ਕੇ ਫੇਰ ਇਹ ਚੰਗਾ ਦੁੱਧ ਇਹ ਤੋਂ ਹੋਰ ਵੱਧ ਜੇ। ਤੋ ਇੱਥੇ ਇਹ ਵੱਜਦੀ ਹੈ ਦੋਸਤੋ, ਤੇ ਇੱਥੇ ਹੀ ਆਪਾਂ ਤੁਹਾਨੂੰ ਇਹਦੀਆਂ ਧਾਰਾਂ ਵੀ ਦਿਖਾਉਣੀਆਂ। ਬੱਚਾ ਇਹਦਾ ਥੱਲੇ ਕਦੇ ਛੱਡਿਆ ਨਹੀਂਗਾ, ਤੋ ਬੱਚਾ ਤੁਹਾਨੂੰ ਮੈਂ ਦੁਬਾਰਾ ਫੇਰ ਵੈਸੇ ਦਿਖਾ ਦੂੰਗਾ। ਇੱਕ ਵਾਰ ਗਾਂ ਦਾ ਹਵਾਨਾ ਦੇਖ ਲਓ, ਬਿਲਕੁਲ ਫਿਕਸ ਹਵਾਨਾ ਹੈ, ਜੋ ਰੁੱਖ ਹੈ ਤੁਹਾਡੇ ਸਾਹਮਣੇ ਹੈ। ਥਣ ਇਹਦੇ ਹੱਥੀਂ ਚਵਾਈ ਵਾਲੇ ਵੀ ਆ ਦੋਸਤੋ, ਤੇ ਮਸ਼ੀਨ ਭਾਵੇਂ ਲਾ ਲਓ ਜੇ, ਸਿੱਧਾ ਸਟਰੇਟ ਥਣ। ਬਾਈ ਬੱਚਾ ਲਿਆਉਂਗੇ ਨੇੜੇ ਕਿ ਨਹੀਂ?
ਹਾਂਜੀ, ਲਿਆਉਣੀ।
ਲਿਆਓ। ਸੋ ਵੱਛੀ ਵੀ ਦੋਸਤੋ ਦੇਖ ਲਓ ਤੁਸੀਂ, ਬਹੁਤ ਸੋਹਣੀ ਵੱਛੀ। ਮੈਂ ਜਦੋਂ ਵੱਛੀ ਵਾਲੀ ਗਾਂ ਦੀ ਵੀਡੀਓ ਬਣਾਉਣਾ ਨਾ, ਕੁਛ ਤਾਂ ਮੈਂ ਇਮੋਸ਼ਨਲ ਪੱਖ ਵੀ ਮੇਰਾ ਹੋ ਸਕਦਾ, ਪਰ ਮੈਂ ਕਹਿੰਦਾ ਹੁੰਦਾ ਵੀ ਜੇ ਤੁਹਾਨੂੰ ਵੱਛੀ ਵਾਲੀ ਗਾਂ 5-7 ਹਜ਼ਾਰ ਮਹਿੰਗੀ ਵੀ ਲੱਗਦੀ ਹੈ ਨਾ ਤੁਹਾਨੂੰ, ਤਾਂ ਵੀ ਖਰੀਦਣ 'ਚ ਫਾਇਦਾ ਹੁੰਦਾ, ਕਿਉਂਕਿ ਇਹ ਕਰਮਾਂ ਵਾਲੀਆਂ ਨੇ ਇਸੇ ਕੀਮਤ ਦੀਆਂ ਹੀ ਤਿਆਰ ਹੋਣਾ ਅੱਗੇ ਆਉਣ ਵਾਲੇ ਟਾਈਮ 'ਚ। ਤੇ ਇਦਾਂ ਦੀ ਵੱਛੀ 1.5 ਸਾਲ ਦੀ ਸੂ ਪੈਂਦੀ ਹੈ। ਰੰਗ ਪ੍ਰਿੰਟ ਵੱਛੀ ਦਾ ਤੁਸੀਂ ਗਾਂ ਨਾਲ ਮੈਚ ਕਰਿਓ, ਬਹੁਤ ਸੋਹਣੀ ਲੱਗੂਗੀ ਤੁਹਾਨੂੰ। ਚਵਾਈ ਦੋਸਤੋ ਲਗਭਗ ਕੰਪਲੀਟ ਹੈ, ਤੇ ਬਾਲਟੀ ਉਹ ਵਪਾਰੀਆਂ ਵਾਲੀ ਨਹੀਂ ਹੈ, ਮਤਲਬ ਥੱਲੇ ਭੀੜੇ ਵਾਲੀ ਬਾਲਟੀ ਨਹੀਂ, ਤੁਸੀਂ ਦੇਖੋਗੇ ਕਾਫੀ ਚੌੜੇ ਥੱਲੇ ਵਾਲੀ ਬਾਲਟੀ ਹੈ। ਬਾਕੀ ਦੁੱਧ ਤਾਂ ਜੋ ਤਿਆਰ ਆ ਉਹ ਤੁਹਾਨੂੰ ਦੱਸਿਆ ਗਿਆ, ਤੁਸੀਂ ਤੋਲ ਸਕਦੇ ਹੋ। ਫਿਰ ਵੀ ਤੁਹਾਨੂੰ ਬਾਲਟੀ ਤੋਂ ਵੀ ਅੰਦਾਜ਼ਾ ਹੋਊਗਾ ਵੀ ਇੱਕ ਚੰਗੇ ਦੁੱਧ ਵਾਲੀ ਇਹ ਗਾਂ ਬਾਈ ਹੋਰਿਆਂ ਕੋਲ ਅੱਜ ਵਿਕਰੀ ਵਾਲੀ ਹੈ। ਤੁਸੀਂ ਆ ਕੇ ਦੇਖ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।